ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਹਾਜ਼ ਇੱਕ ਤੋਂ ਬਾਅਦ ਦੂਜਾ ਜਹਾਜ਼ ਇੱਥੇ ਪਹੁੰਚ ਰਿਹਾ ਜਿੱਥੇ ਕੀ ਭਵਿੱਖ ਸਮਝਦੇ ਸੀ ਲੋਕ ਬਾਹਰਲੇ ਵਿਦੇਸ਼ ਖਾਸ ਤੌਰ ਤੇ ਅਮਰੀਕਾ ਕੈਨੇਡਾ ਵਿੱਚੋਂ ਉੱਥੋਂ ਫੌਜੀ ਜਹਾਜ਼ ਜਿਹੜੇ ਆ ਉਹ ਆ ਦੇਸ਼ ਦੇ ਯਾਤਰੀਆਂ ਨੂੰ ਲੈ ਕੇ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਆ ਅੰਮ੍ਰਿਤਸਰ ਗੁਰੂਆਂ ਦੀ ਮਰੋਸਾਈ ਧਰਤੀ ਆ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੁਹਾਡੀ ਸੰਸਥਾ ਉਹ ਜਿੱਥੇ ਵੀ ਕਿਤੇ ਲੋੜਵੰਦ ਨੂੰ ਕੋਈ ਮਦਦ ਦੀ ਲੋੜ ਹੁੰਦੀ ਆ ਜਾਂ ਔਖਾ ਵੜਾ ਹੁੰਦਾ ਤੇ ਉੱਥੇ ਖੜਦੀ ਆ ਸੋ ਪਹਿਲਾਂ ਵੀ ਜਹਾਜ਼ ਪਹੁੰਚਿਆ ਤੇ ਰਾਤ ਵੀ ਜਹਾਜ਼ ਇੱਕ ਪਹੁੰਚਿਆ 10:30 11 ਵਜੇ ਤੇ ਉਸ ਜਹਾਜ਼ ਦੇ ਵਿੱਚ ਜਿਹੜੇ ਯਾਤਰੀ ਆਏ ਨੇ ਜਿਹੜੇ ਰਿਪੋਰਟ ਹੋ ਕੇ ਅਮਰੀਕਾ ਤੋਂ ਆਏ ਨੇ ਉਹ ਕਰੀਬ 70 ਦੇ ਕਰੀਬ 75 ਦੇ ਕਰੀਬ ਪੰਜਾਬ ਦੇ ਦੱਸੇ ਜਾਂਦੇ ਨੇ ਸੋ ਇਸ ਤਰ੍ਹਾਂ ਅੱਜ ਵੀ ਇੱਕ ਹੋਰ ਜਹਾਜ਼ ਆਉਣ ਦਾ ਜਿਹੜਾ ਐਲਾਨ ਹੋ ਚੁੱਕਿਆ ਉਹ ਉਹਨਾਂ ਨੂੰ ਹਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਲਿਜਾਇਆ ਜਾ ਰਿਹਾ ਲਿਆਦਾ ਜਾ ਰਿਹਾ ਜਿਹਨੂੰ ਕਿ ਬੜਾ ਇਸ ਗੱਲ ਦਾ ਵਿਰੋਧ ਹੋਇਆ ਕਿ ਜਿਹੜੇ ਮਨੁੱਖਤਾ ਦੇ ਜਿਹੜੇ ਕਦਰਾਂ ਕੀਮਤਾਂ ਨੇ ਉਹਨਾਂ ਦੇ ਖਿਲਾਫ ਹੀ ਸਾਰਾ ਕੁਝ ਕੀਤਾ ਗਿਆ ਇਹਦੇ ਵਿੱਚ ਇੱਕ ਹੋਰ ਗੱਲ ਉੱਪਰ ਕੇ ਸਾਹਮਣੇ ਆਈ ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਉਹਦੇ ਨਾਲ ਦੀ ਨਾਲ ਜਦੋਂ ਮੈਨੂੰ ਰਾਤ 12 ਵਜੇ ਇੱਕ ਫੋਨ ਆਉਂਦਾ ਤੇ ਉਹ ਫੋਨ ਕਰਨ ਵਾਲਾ ਇਹ ਗੱਲ ਕਹਿੰਦਾ ਕਿ ਸ਼ਾਬਾਸ਼ ਇਹ ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਜਿਨ੍ਹਾਂ ਨੇ ਇਹ ਜਿਹੜਾ ਕਾਰਜ ਕੀਤਾ ਮੈਂ ਕਿਹਾ ਕੀ ਕੀਤਾ ਤਾਂ ਉਹ ਕਹਿੰਦੇ ਵੀ ਜਿਹੜੇ ਉਧਰੋਂ ਸਿੱਖ ਨੌਜਵਾਨ ਆਏ ਸੀ ਉਹਨਾਂ ਦੇ ਸਿਰਾਂ 'ਤੇ ਦਸਤਾਰਾ ਨਹੀਂ ਸੀ। ਸੋ ਸ਼ਰੋਣੀ ਕਮੇਟੀ ਦੇ ਜਿਹੜੇ ਉੱਥੇ ਸਾਡੇ ਤਾਇਨਾਤ ਅਧਿਕਾਰੀ ਸੀ ਉਹਨਾਂ ਨੇ ਉੱਥੋਂ ਦੀ ਜਿਹੜੀ ਜਿਹੜੀ 에어ਪੋਰਟ ਦੀ ਫੋਰਸ ਆ ਉਸ ਦੇ ਸਹਿਯੋਗ ਨਾਲ ਜਿਨ੍ਹਾਂ ਨੌਜਵਾਨਾਂ ਦੇ ਸਿਰ 'ਤੇ ਦਸਤਾਰਾ ਨਹੀਂ ਸੀ ਉਹਨਾਂ ਨੂੰ ਦਸਤਾਰਾ ਦਿੱਤੀਆਂ। ਅੱਜ ਦੇ মিডিਆ ਨੇ ਬਹੁਤ ਅੱਛੀ ਖ਼ਬਰ ਚਲਾਈ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ। ਚੰਗੇ ਕੰਮ ਦੀ ਸ਼ਲਾਘਾ ਹੋਣੀ ਚਾਹੀਦੀ ਆ ਤੇ ਦੂਜੇ ਪਾਸੇ ਇਹ ਗੱਲ ਵੀ ਜ਼ਰੂਰ ਸੋਚੀ ਜਾ ਰਹੀ ਆ ਕਿ ਕਿਉਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰਿਪੋਰਟ ਹੋ ਰਹੇ ਜਿਹੜੇ ਲੋਕ ਆ ਦੇਸ਼ ਵਾਸੀ ਆ ਉਹਨਾਂ ਦੇ ਲਈ ਉਥੇ ਗੱਲਬਾਤ ਅਮਰੀਕਾ ਵਿੱਚ ਕਿਉਂ ਨਹੀਂ ਕੀਤੀ ਉਹਨਾਂ ਨੂੰ ਏਡੇ ਵੱਡੇ ਦੋਸ਼ੀ ਬਣਾ ਕੇ ਪੈਰਾਂ 'ਚ ਬੇੜੀਆਂ ਹੱਥਕੜੀਆਂ ਸਿਰ ਤੋਂ ਨੰਗੇ ਜਿਹੜੇ ਸਿੱਖ ਨੌਜਵਾਨਾਂ ਲਿਆਂਦੇ ਜਾ ਰਿਹਾ ਇਹ ਬਹੁਤ ਵੱਡੀ ਅਫਸੋਸ ਦੀ ਗੱਲ ਆ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਿੱਖ ਨੌਜਵਾਨਾਂ ਦੇ ਸਿਰਾਂ ਤੋਂ ਉਤਰੀ ਦਸਤਾਰ ਦੇ ਮਾਮਲੇ ਵਿੱਚ ਅਮਰੀਕਾ ਦੀ ਸਰਕਾਰ ਤੱਕ ਜਲਦੀ ਪਹੁੰਚ ਕਰੇਗੀ ਤਾਂ ਕਿ ਜਿਹੜਾ ਕਿ ਇੱਕ ਸਿੱਖਾਂ ਦਾ ਜਿਹੜਾ ਇੱਕ ਅੰਗ ਹੈ ਉਹਦੇ ਸਰੀਰ ਦਾ ਹਿੱਸਾ ਦਸਤਾਰ ਉਸ ਦੀ ਜਿਹੜੀ ਬੇਅਦਬੀ ਕੀਤੀ ਗਈ ਹੈ ਇਹ ਬਹੁਤ ਮਾੜੀ ਹੈ ਅਸੀਂ ਇਸ ਦੀ ਕੋਰਨਦਾ ਕਰਦੇ ਹਾਂ ਤੇ ਕੋਈ ਵੀ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਲੋੜ ਹੋਏਗੀ ਸ਼੍ਰੋਮਣੀ ਕਮੇਟੀ ਪਹਿਲਾਂ ਵਾਂਗ ਅੱਜ ਵਾਂਗ ਗਾਂ ਵੀ ਇਸੇ ਤਰ੍ਹਾਂ ਦਾ ਪਹਿਰਾ ਦੇਗੀ ਦੇਸ਼ ਵਾਸੀਆਂ ਲਈ ਤੇ ਆਪਣੇ ਇਹਨਾਂ ਪੰਜਾਬੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਹਾਜ਼ ਇੱਕ ਤੋਂ ਬਾਅਦ ਦੂਜਾ ਜਹਾਜ਼ ਇੱਥੇ ਪਹੁੰਚ ਰਿਹਾ ਜਿੱਥੇ ਕੀ ਭਵਿੱਖ ਸਮਝਦੇ ਸੀ ਲੋਕ ਬਾਹਰਲੇ ਵਿਦੇਸ਼ ਖਾਸ ਤੌਰ ਤੇ ਅਮਰੀਕਾ ਕੈਨੇਡਾ ਵਿੱਚੋਂ ਉੱਥੋਂ ਫੌਜੀ ਜਹਾਜ਼ ਜਿਹੜੇ ਆ ਉਹ ਆ ਦੇਸ਼ ਦੇ ਯਾਤਰਾਂ ਨੂੰ ਲੈ ਕੇ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਆ ਅੰਮ੍ਰਿਤਸਰ ਗੁਰੂਆਂ ਦੀ ਮਰੋਸਾਈ ਧਰਤੀ ਆ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸੰਸਥਾ ਉਹ ਜਿੱਥੇ ਵੀ ਕਿਤੇ ਲੋੜਵੰਦ ਨੂੰ ਕੋਈ ਮਦਦ ਦੀ ਲੋੜ ਹੁੰਦੀ ਆ ਜਾਂ ਔਖਾ ਵੜਾ ਹੁੰਦਾ ਤੇ ਉੱਥੇ ਖੜਦੀ ਆ ਸੋ ਪਹਿਲਾਂ ਵੀ ਜਹਾਜ਼ ਪਹੁੰਚਿਆ ਤੇ ਰਾਤ ਵੀ ਜਹਾਜ਼ ਇੱਕ ਪਹੁੰਚਿਆ 10:30 11 ਵਜੇ ਤੇ ਉਸ ਜਹਾਜ਼ ਦੇ ਵਿੱਚ ਜਿਹੜੇ ਯਾਤਰੀ ਆਏ ਨੇ ਜਿਹੜੇ ਰਿਪੋਰਟ ਹੋ ਕੇ ਅਮਰੀਕਾ ਤੋਂ ਆਏ ਨੇ ਉਹ ਕਰੀਬ 70 ਦੇ ਕਰੀਬ 75 ਦੇ ਕਰੀਬ ਪੰਜਾਬ ਦੇ ਦੱਸੇ ਜਾਂਦੇ ਨੇ ਸੋ ਇਸ ਤਰ੍ਹਾਂ ਅੱਜ ਵੀ ਇੱਕ